ਲੰਘੇ ਦਿਨੀ ਤਾਮਿਲਨਾਡੂ ਦੇ ਹਵਾਲੇ ਨਾਲ ਦਸ ਬਿੱਲਾਂ ਦਾ ਹਵਾਲਾ ਦੇ ਕੇ ਮਾਨਯੋਗ ਸੁਪਰੀਮ ਕੋਰਟ ਨੇ ਰਾਜਪਾਲ ਜੀ ਨੂੰ ਨਸੀਹਤ ਦਿੱਤੀ ਸੀ ਕਿ ਰਾਜਪਾਲ ਜੀ, ਤੁਸੀਂ ਰਾਜਪਾਲ ਹੋ, ਸੂਬੇ ਦੇ ਰਾਜਪਾਲ ਹੋ, ਰਾਜਪਾਲ ਬਣ ਕੇ ਕੰਮ ਕਰੋ, ਪਾਰਟੀ ਦੇ ਵਰਕਰ ਬਣ ਕੇ ਨਹੀਂ। ਤੁਹਾਡਾ ਕੰਮ ਸਰਕਾਰ ਵੱਲੋਂ ਪਾਸ ਬਿੱਲਾਂ ਨੂੰ ਰੋਕਣਾ ਨਹੀਂ। ਤੁਹਾਨੂੰ ਕੋਈ ਸ਼ੰਕੇ ਸ਼ੋਭੇ ਹੈ, ਤੁਸੀਂ ਉਹਨਾਂ ਨੂੰ ਦੁਬਾਰਾ ਭੇਜਿਆ, ਤੇ ਜੇ ਦੂਸਰੀ ਵਾਰ ਵੀ ਉਹ ਸੂਬੇ ਦੀ ਵਿਧਾਨ ਸਭਾ 'ਚ ਉਹ ਬਿੱਲ ਪਾਸ ਹੋ ਕੇ ਆ ਜਾਣ ਤਾਂ ਤੁਸੀਂ ਰੋਕ ਨਹੀਂ ਸਕਦੇ। ਜਾਂ ਤੁਹਾਨੂੰ ਕਾਨੂੰਨੀ ਮੋਹਰ ਲਾਉਣੀ ਪਊਗੀ ਜਾਂ ਤੁਹਾਨੂੰ ਸਮਾਂ ਹੱਦ ਦੇ ਵਿੱਚ ਰਾਸ਼ਟਰਪਤੀ ਨੂੰ ਭੇਜਣਾ ਪਊਗਾ। ਉਸ ਦਿਨ ਖੂਬ ਚਰਚਾ ਹੋਈ ਮੁਲਕ ਦੇ ਵਿੱਚ ਔਰ ਉਸ ਦੇ ਤਾਮਿਲਨਾਡੂ ਦੇ ਇਸ ਹਵਾਲੇ ਨਾਲ ਸੁਪਰੀਮ ਕੋਰਟ ਦੀ ਆਈ ਹਦਾਇਤ ਦਾ ਪੰਜਾਬ 'ਚ ਵੀ ਚਰਚਾ ਹੋਈ, ਕਿਉਂਕਿ ਪੰਜਾਬ ਸਰਕਾਰ ਵੀ ਹਮੇਸ਼ਾ, ਖਾਸ ਕਰਕੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹਵਾਲੇ ਨਾਲ ਗੱਲ ਕਰਾਂ ਤਾਂ ਸਾਡੇ ਪਿਛਲੇ ਰਾਜਪਾਲ ਸਾਹਿਬ ਬਨਵਾਰੀ ਲਾਲ ਪੁਰੋਹਿਤ ਨਾਲ ਤਾਂ ਛੱਤੀ ਦਾ ਅੰਕੜਾ ਰਿਹਾ ਮੁੱਖ ਮੰਤਰੀ ਸਾਹਿਬ ਦਾ। ਉਹ ਯੂਨੀਵਰਸਿਟੀਆਂ ਵਾਲਾ ਬਿੱਲ, ਪੁਲਿਸ ਵਾਲਾ ਬਿੱਲ, ਹੋਰ ਕਈ ਬਿੱਲ ਜਿਹੜੇ ਕਦੇ ਰੋਕ ਲਏ, ਮੋਹਰ ਨਹੀਂ ਲਾਈ, ਲਟਕਾਈ ਉਹ ਰੱਖੇ, ਬੜਾ ਹੋ ਹੱਲਾ ਮਚਿਆ, ਕਿਹੜਾ ਰਾਸ਼ਟਰਪਤੀ ਨੂੰ ਭੇਜਣਾ ਕਿਹੜਾ ਨਹੀਂ। ਬਹੁਤ ਉਸ ਪ੍ਰਕਿਰਿਆ ਦੇ ਹਵਾਲੇ ਨਾਲ ਚਰਚਾ ਖੂਬ ਆਈ। ਪਰ ਉਸ ਦਿਨ ਦਾ ਸੁਪਰੀਮ ਕੋਰਟ ਦਾ ਰਾਜਪਾਲ ਨੂੰ ਕੀਤੀ ਹੋਈ ਤਾੜਨਾ ਕਿ ਵੀ ਤੁਹਾਡਾ ਕੰਮ ਰੋਕਣਾ ਨਹੀਂ, ਦੂਸਰੀ ਵਾਰ ਪਾਸ ਹੋਏ ਬਿੱਲਾਂ ਤਾਂ ਮੋਹਰ ਲਾਉਣੀ ਪੈਣੀ ਹੈ, ਉਹਦਾ ਹੁਣ ਮਾਨਯੋਗ ਸੁਪਰੀਮ ਕੋਰਟ ਵੱਲੋਂ ਪੂਰਾ ਫੈਸਲਾ ਕਰੀਬ ਕਰੀਬ ਚਾਰ ਸੌ ਪੰਦਰਾਂ ਪੰਨੇ, ਚਾਰ ਸੌ ਪੰਦਰਾਂ ਪੰਨਿਆਂ ਦਾ ਫੈਸਲਾ ਅਦਾਲਤ ਦੀ ਵੈਬਸਾਈਟ ਤੇ ਕਹਿੰਦੇ ਸ਼ੁੱਕਰਵਾਰ ਰਾਤ ਨੂੰ, ਲੰਘੀ ਸ਼ੁੱਕਰਵਾਰ ਦੀ ਰਾਤ ਨੂੰ ਦਸ ਵੱਜ ਕੇ ਚੁਰੰਜਾ ਮਿੰਟ ਤੇ ਅਪਲੋਡ ਕੀਤਾ ਗਿਆ। ਹੁਣ ਜਿਹਦੇ ਵਿੱਚੋਂ ਇੱਕ ਪਹਿਲੂ ਹੋਰ ਸਾਹਮਣੇ ਆਇਆ, ਮਾਨਯੋਗ ਸੁਪਰੀਮ ਕੋਰਟ ਨੇ ਇਸ ਮਸਲੇ ਨੂੰ ਇਕੱਲੇ ਰਾਜਪਾਲ ਤੱਕ ਨਹੀਂ ਰੋਕਿਆ, ਉਹ ਇਸ ਨੂੰ ਰਾਸ਼ਟਰਪਤੀ ਤੱਕ ਵੀ ਲੈ ਕੇ ਗਏ ਨੇ। ਬਿੱਲਾਂ ਉੱਤੇ ਤਿੰਨ ਮਹੀਨਿਆਂ 'ਚ ਫੈਸਲਾ ਕਰਨ ਰਾਸ਼ਟਰਪਤੀ, ਸੁਪਰੀਮ ਕੋਰਟ ਦੀ ਇਹ ਵੀ ਹਦਾਇਤ ਹੈ। ਸਿਖਰਲੀ ਅਦਾਲਤ ਨੇ ਬਿੱਲਾਂ ਸੰਬੰਧੀ ਰਾਸ਼ਟਰਪਤੀ ਲਈ ਵੀ ਸਮਾਂ ਹੱਦ ਤੈਅ ਕੀਤੀ ਹੈ। ਉਹ ਕਹਿੰਦੇ ਕਿ ਪਹਿਲਾਂ ਤਾਂ ਰਾਜਪਾਲ ਰੋਕ ਕੇ ਬੈਠੇ ਰਹਿੰਦੇ ਨੇ, ਫਿਰ ਰਾਸ਼ਟਰਪਤੀ ਕੋਲ ਸਾਲਾਂ ਬੱਧੀ ਪਏ ਰਹਿੰਦੇ ਨੇ, ਸੋ ਫੈਸਲਾ ਲੈਣ ਕਹਿੰਦੇ ਉਹਦੇ ਤੇ। ਇਹ ਤਾਂ ਪਟੀਸ਼ਨਾਂ ਵੀ ਕਈ ਪਈਆਂ ਰਹਿੰਦੀਆਂ ਨੇ। ਸੋ ਇਸ ਲਈ ਹੁਣ ਬਿੱਲਾਂ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੀ ਇਹ ਦਿਸ਼ਾ ਨਿਰਦੇਸ਼ ਜਿਹੜੇ ਮਾਨਯੋਗ ਰਾਸ਼ਟਰਪਤੀ ਜੀ ਲਈ ਵੀ ਹਦਾਇਤ ਹੋ ਗਈ ਹੈ ਕਿ ਭਾਈ ਤਿੰਨ ਮਹੀਨਿਆਂ ਤੋਂ ਵੱਧ ਤੁਸੀਂ ਕਿਸੇ ਸੂਬੇ ਤੋਂ ਰਾਜਪਾਲ ਵੱਲੋਂ ਆਇਆ ਬਿੱਲ ਰੋਕ ਨਹੀਂ ਸਕਦੇ, ਹਾਂ ਜਾਂ ਨਾ ਕਰਨੀ ਪਏਗੀ ਸਹੀ ਜਾਂ ਉਸ ਨੂੰ ਰੱਦ ਕਰਨਾ ਪਏਗਾ। ਸੋ ਇਹ ਕਮਾਲ ਦਾ ਪਹਿਲੂ। ਔਰ ਦੱਸਿਆ ਜਾ ਰਿਹਾ ਕਿ ਚਾਰ ਸੌ ਪੰਦਰਾਂ ਪੰਨਿਆਂ ਦੇ ਇਸ ਫੈਸਲੇ ਦੇ ਵਿੱਚ ਪੰਜਾਬ ਦੇ ਮਸਲਿਆਂ ਦਾ ਵੀ ਜ਼ਿਕਰ ਹੈ। ਉਹਨਾਂ ਨੇ ਸੁਪਰੀਮ ਕੋਰਟ ਨੇ ਆਪਣੇ ਫੈਸਲੇ 'ਚ ਕਹਿੰਦੇ ਪੰਜਾਬ 'ਚ ਬਿੱਲਾਂ ਨੂੰ ਪਾਸ ਕਰਨ ਤੇ ਰਾਜਪਾਲ ਵੱਲੋਂ ਕੀਤੀ ਗਈ ਦੇਰ ਦੇ ਮਾਮਲੇ ਦਾ ਵੀ ਜ਼ਿਕਰ ਕੀਤਾ ਹੈ।
ਸੋ ਇਸ ਲਈ ਇੱਕ ਪਾਸੇ ਸੁਪਰੀਮ ਕੋਰਟ ਦਾ ਇਹ ਪੱਖ ਹੈ ਜਿੱਥੋਂ ਫਿਰ ਇੱਕ ਆਸ ਉਮੀਦ ਬਣੀ ਰਹਿੰਦੀ ਹੈ, ਤੇ ਦੂਸਰੇ ਪਾਸੇ ਆਪਾਂ ਸਰਕਾਰਾਂ ਦੇ ਰਵੱਈਏ ਦੇ ਹਵਾਲੇ ਨਾਲ ਗੱਲ ਕਰਕੇ ਹਟੇ ਹਾਂ ਕਿ ਹੁਣ ਆਪਣੇ ਮੁਲਕ 'ਚ ਸਰਕਾਰ ਨੂੰ ਸਵਾਲ ਕਰਨਾ, ਵਿਰੋਧ ਕਰਨਾ, ਪ੍ਰਦਰਸ਼ਨ ਕਰਨਾ, ਦਿਖਾਵਾ ਕਰਨਾ, ਤਰਕ ਕਰਨਾ, ਸਵਾਲ ਕਰਨਾ ਦੇਸ਼ ਧਰੋਹ, ਗੱਦਾਰੀ ਦਾ ਸਰਟੀਫਿਕੇਟ ਲੈਣ ਵਰਗਾ ਹੋ ਗਿਆ।